ਤੋਂ ਸ਼ਰੀਰ ਨੂੰ ਰੱਬਾ ਤੂੰ ਖੁਸ਼ ਰੱਖੀ ਰੱਖੀ ਹਾਏ ਮੇਰੇ ਵੀਰ ਨੂੰ, ਰੱਬਾ ਤੂੰ ਖੁਸ਼ ਰੱਖ।
ਲਓ ਜੀ, ਭੈਣ ਭਰਾ ਖਾਈ ਜਾਂਦੇ ਦੇਖੋ। ਦਾਲ ਸਵਾਦ ਹੈ ਪੱਟੀ ਤੇ ਬਹਿ ਕੇ। ਲਓ ਜੀ, ਹੁਣ ਆ ਗਈ ਮੈਡਮ ਦੀ ਵਾਰੀ।
ਅੱਜ ਦੀ ਨਾ ਫਿਕਰ ਇੱਕ ਕੱਲ ਦੀ ਨੀ ਗੱਲਬਾਤ। ਹੋ ਉਮਰ ਦੇ ਹਿਸਾਬ ਨਾਲ ਦੂਣਾ ਰੁਤਬਾ, ਥੋੜਾ ਨਹੀਂ ਉਹ ਬਾਹਲਾ ਇਖਲਾਕੀ ਚੱਲਦਾ।
ਆ ਤਾਂ ਅੱਗੇ ਵੀ ਪੁੱਲ ਹੈ
ਸਫਾਈ ਦਾ ਜਮਾ ਧਿਆਨ ਨਹੀਂ ਹੈਗਾ
ਬੰਗਲਾ।
ਰਾਮਪੁਰੇ ਚ।
ਲਓ ਜੀ, ਇਹ ਪਿੰਡਾਂ ਦੀ ਮਾਰਕੀਟ ਲਹਿਰਾ ਮੁਹੱਬਤ ਦੀ। ਹੁਣ ਚੱਲੇ ਆ ਰਸਤੇ 'ਚ ਜਾਂਦੇ ਜਾਂਦੇ ਭੈਣ ਘਰੇ ਰੁਕ ਕੇ ਜਾਂਦੇ ਆ।
ਅਸੀਂ ਆਪਦੀ ਭੂਆ ਕੋਲੇ ਗਏ ਸੀ, ਹੁਣ ਜਵਾਕ ਕਹਿੰਦੇ ਅਸੀਂ ਆਪਦੀ ਭੂਆ ਕੋਲੇ ਜਾਣਾ।
ਹਾਂ, ਹੁਣ ਜਵਾਕਾਂ ਦੀ ਭੂਆ ਕੋਲੇ ਚੱਲੇ ਆ। ਜਵਾਕ ਬੈਠੇ ਗੱਡੀ 'ਚ, ਆਪਾਂ ਮਾਰਕੀਟ 'ਚ ਆਏ ਸੀ ਘੁੰਮਣ।
ਡਰ
ਗੁੰਨੂ ਡਰਦੇ ਹੋਣੇ ਆ, ਇਕੱਲੇ ਬੈਠੇ, ਬਾਵਾ ਦੂਰ ਆ ਗਏ ਨਾ ਆਪਾਂ। ਗੱਡੀ ਮੇਨ ਰੋਡ ਤੇ ਖੜੀ ਹੈ, ਉਹ ਬੈਠੇ ਗੱਡੀ 'ਚ, ਇੱਧਰ ਹੀ ਧਿਆਨ ਆ ਉਹਨਾਂ ਦਾ, ਡਰੀ ਜਾਂਦੇ ਹੋਣੇ ਆ। ਉਹ ਬੈਠੇ ਵਾਹਵਾ ਦੂਰ ਬੈਠੇ ਆ ਓਏ ਆਪਣੇ ਤੋਂ। ਚਲੋ ਚਲੋ ਚਲੋ, ਇੱਧਰ ਹੀ ਧਿਆਨ ਆ ਦੋਵਾਂ ਜਵਾਕਾਂ ਦਾ। ਖੜ ਜੋ, ਗੱਡੀ ਆਉਂਦੀ ਹੈ। ਟੱਪ ਚਲੋ, ਟੱਪ ਚਲੋ, ਟੱਪ ਚਲੋ, ਸਫਾਰੀ ਆਉਂਦੀ ਹੈ ਇੱਕ ਹੋਰ। ਕਿੰਨੀ ਤੇਜ਼ ਟ੍ਰੈਫਿਕ ਹੈ, ਟ੍ਰੈਫਿਕ ਬਹੁਤ ਤੇਜ਼ ਚੱਲਦਾ। ਟੱਪ ਜਾਓ, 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 ਟੱਪ ਜਾਓ।
ਫਟਿਆ ਹੋਇਆ ਹੈ।
ਲਓ ਜੀ, ਹੁਣੇ ਪਹੁੰਚੇ ਆਪਾਂ ਇੱਥੇ, ਭੈਣ ਕੋਲੇ ਪਹੁੰਚ ਗਏ।
ਹਾਂ,
ਮੇਲ ਮਿਲਾਪ ਹੋ ਗਿਆ ਤੇ ਕਹਿੰਦੇ ਹੱਥ ਸੇਕੋ, ਹੱਥ ਸੇਕੋ ਕਹਿੰਦੇ ਬਹਿ ਕੇ।
ਬੈਠੋ ਸਾਰੇ ਜਾਣੇ, ਬਹਿ ਜਾਓ ਦਿਵਾਲੇ। ਇਹਨਾਂ ਨੂੰ ਨਹੀਂ ਅੱਜ ਆਪਾਂ ਚੁੱਲ੍ਹੇ ਕੋਲੇ ਬਹਿਣ ਦੇਣਾ। ਚੱਲ ਕੋਈ
ਹਾਏ ਮੰਮੀ, ਪਿੰਡਾਂ 'ਚ ਠੰਡ ਕਿੰਨੀ ਹੈ।
ਦਾਲ ਤੜਕਾ ਚੁੱਲ੍ਹੇ ਵਾਲੀ।
ਟੱਪਲੇ ਵਾਲੀ, ਟੱਪਲੇ ਵਾਲੀ ਦਾਲ।
ਸੈਬੂ ਅੱਗੇ ਹੱਥ ਸੇਕਣਾ ਇੱਥੇ, ਸੈਬੂ ਨੂੰ ਤਾਂ ਸੇਕਣ ਦੋ।
ਗੁੰਨੂ ਕਹਿੰਦੀ ਠੰਡ ਬੜੀ ਹੈ, ਟੋਪੀ ਲੈ ਲੈ।
ਇੱਥੇ ਨਹੀਂ, ਉੱਪਰ ਨਹੀਂ ਪੁੱਤ, ਥੱਲੇ ਇੱਧਰ ਸੇਕਦੇ ਹੁੰਦੇ ਆ, ਇੱਥੇ ਸੇਕਦੇ ਹੁੰਦੇ ਆ।
ਸਾਈਡ ਸਾਈਡ ਮੈਨੂੰ ਵੀ ਕਰਨ ਦੇ
ਕਾਹਲ ਨਹੀਂ ਕਰਨੀ, ਕਾਹਲ ਨਹੀਂ ਕਰਨੀ।
ਪੱਟੀਆਂ ਨਿੱਕੇ ਨਿੱਕੇ ਦੇਖੋ,
ਦੋ, ਮੈਨੂੰ ਵੀ ਕਰਨ ਦੇ ਦੋ ਮੰਮੀ।
ਇਹਨੂੰ ਕਰਨ ਦੋ।
ਮੈਂ ਬਹਿ ਗਈ।
ਸਭੂ ਇੱਕ ਵਾਰੀ ਕਰ ਗੁੰਨੂ, ਸਭੂ ਦੀ ਟਰਨ। Stand up.
Mummy, ਮੈਂ ਤਾਂ ਕੋਈ
ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ।
ਉਹ ਲੈ ਗਏ ਦੁੱਧ।
ਮਾਰਦੀ ਆ ਸੈਬੂ ਇਹ।
ਇੰਨੀ ਗਰਮੀ ਕਰ ਰੱਖੀ ਹੈ।
ਆ ਗਰਮੀ ਖਾਈ ਵੀ ਦਾ ਫਿਰ।
ਸਪਰੇ ਕਰਕੇ ਆਇਆ, ਸਪਰੇ।
ਮੋਟਾ ਮੋਟਾ ਸਮਾਨ ਛਕੀ ਦਾ ਕਿਆ ਹੈ?
ਸੱਚੀ ਗੱਲ, ਸਪਰੇ ਕਰਕੇ ਆਇਆ।
ਥੋੜੀ ਦੇਰ ਤਾਂ ਗਰਮੀ ਲੱਗਦੀ ਹੈ।
ਗਰਮੀ ਲੱਗਦੀ ਆ।
ਹਮ, ਹੋਰ ਠੀਕ।
ਕੀ ਕਹਿੰਦੇ ਇਹ?
ਇਹ ਨਰਮਾ, ਇਹਨੂੰ ਐਵੇਂ ਕਰਕੇ ਖੋਲਦੇ, ਵਿੱਚੋਂ ਕੱਢਦੇ ਆ ਕਾਟਨ
ਕੀ ਨਿਕਲਦਾ ਇਹ ਚੋਂ, ਇਹਨਾਂ ਨੂੰ ਦੱਸੋ।
ਬੜੇਵੇਂ।
ਬੜੇਵੇਂ।
ਕਾਟਨ ਸਭ ਉਹਨੂੰ ਕਾਟਨ ਬਣਦੀ ਹੈ।
ਬਾਅਦ ਚ ਇਹ ਫੁੱਲ ਜਾਂਦਾ, ਖਿੜ ਫੁੱਲ ਫੁੱਲ ਖਿੜ ਜਾਂਦਾ।
ਉਹ ਦੇਖ ਫੁੱਲਿਆ ਹੋਇਆ ਤੂੰ ਨਾ।
ਆ ਦੇਖ, ਤੈਨੂੰ ਤਾਂ ਘੁੰਮੀ ਆ। ਉਹ ਦੇਖ ਫੁੱਲੇ ਹੋਏ, ਉਹ ਦੇਖ।
ਐਡੇ ਐਡੇ ਵੱਡੇ ਵੱਡੇ ਬਣ ਜਾਂਦੇ ਹੁੰਦੇ ਆ ਤਾਂ।
ਕਾਟਨ ਹੈ।
ਤੇ ਹੋਰ ਇਹ ਕਾਟਨ ਆ। ਫਿਰ ਫਿਕਰ ਨਾ ਹੱਥ ਤੇ ਨਾ
ਇਹਨੂੰ
ਖੁੱਬ ਗਿਆ, ਮਰਾ ਲਿਆ।
ਮਰਾ ਲਿਆ।
ਆ ਦੇਖ।
ਭੂਆ ਤਾਂ ਦੇ ਲੈ ਚੁੱਕਦੀ ਹੈ ਤੇਰੀ।
ਉਹ ਫਿਰ ਕਿਵੇਂ ਸੀ ਭਾਈ?
ਵਧੀਆ, ਠੀਕ ਹੈ।
ਫੇਰ ਠੀਕ ਦਾ
ਆਹੀ ਕਰਦਾ ਹੁੰਦਾ ਸਾਬੂ ਤੂੰ ਤੈਨੂੰ ਨਾ ਆ ਦੇ
ਹਾਂ,
ਮਾਮਾ ਮਾਮੀ ਕਾਇਮ
ਆਈ ਕਾਟਨ ਆ, ਫਿਰ ਇਹ ਫੈਕਟਰੀਆਂ 'ਚ ਜਾਂਦੀ ਹੈ, ਫਿਰ ਇਹਨੂੰ ਸਾਫ਼ ਕਰ ਦਿੰਦੇ, ਚਿੱਟੀ ਚਿੱਟੀ ਬਣਾ ਦਿੰਦੇ।
ਸਾਰੇ ਘੈਂਟ।
ਉਹ
ਇਹ ਕੀ ਮੱਝਾਂ ਦੀ ਖੀਰ ਆ ਇਹ?
ਹੂੰ
ਕਾਲ ਤੂੰ ਹੁਣ ਨਹਾਉਣ ਲੱਗੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ?
ਅਸੀਂ ਤੁਹਾਡਾ ਚੁੱਲ੍ਹਾ ਰੋਕ ਲਿਆ ਅੱਗੇ।
ਚੁੱਲ੍ਹਾ ਜਿਹਦਾ ਸਾਰਾ ਨਹੀਂ ਬਹਿੰਦੇ ਕੋਲੇ ਇਹਦੇ। ਤੁਸੀਂ ਬੈਠੋ ਅੱਜ।
ਆਂਦਰਾ ਗਵਾਂਢਣਾ ਸਾਰੀਆਂ ਇੱਥੇ ਇਕੱਠੀਆਂ ਹੋ ਜਾਂਦੀਆਂ।
ਦੇਖੋ ਖੀਰ ਬਣਦੀ, ਮੱਝਾਂ ਦੀ ਖੀਰ ਆ ਇਹ।
ਮੱਝਾਂ ਦੀ
ਬੱਠਲ ਦਾ ਸਾਫ ਕਰ ਦਿੰਦੀ।
ਇਹ ਉਹਦੇ ਵਾਲਾ ਹੀ ਆ, ਲੇਤੀ ਵਾਲਾ ਹੀ ਆ। ਕੱਖ ਪਾਏ ਵੇ ਸੀ ਇਹਦੇ ਚ ਉਹਨੂੰ।
ਇਹਦੇ 'ਚ ਕੀ ਕੀ ਪਾਉਂਦੇ ਫਿਰ?
ਇਹਦੇ ਚ ਗੁੜ,
ਇਹਦੇ ਚ ਗੁੜ ਤੇ ਕਣਕ
ਹੂੰ,
ਕਣਕ ਦਲਈਆ ਬਣਾ ਕੇ।
ਦਲਾ ਕੇ।
ਵਧੀਆ ਹੁੰਦੀ ਫਿਰ ਇਹ?
ਹੂੰ, ਇਹਦੇ ਨਹੀਂ ਦੁੱਧ ਦਿੰਦੀਆਂ।
ਅੱਛਾ
ਇਹਦਾ ਉਹ ਖੋਣੇ ਹੁੰਨੇ ਆ।
ਅੱਛਾ, ਖੁਰਾਕ ਅੱਡ ਪਾਉਂਦੇ ਹੋ?
ਹਾਂ।
ਖੁਰਾਕ ਅੱਡ ਤੇ ਅੱਡ ਪਾਵਾਂਗੇ।
ਹਾਂ, ਖਲ ਤੇ ਖਰਾਕ ਕੱਢ ਇਹਦਾ, ਜਦੋਂ ਧਾਰਾਂ ਕੱਢ ਲਈਆਂ ਸੰਨੀ ਦੇ ਉੱਤੇ ਛੱਡ ਦਾਂਗਾ ਥੋੜੀ ਥੋੜੀ।
ਹਾਂ। ਹੂੰ,
ਅੱਗ ਪੈ ਜੂ ਤੇ ਸਭ ਸ਼ਰਾਰਤਾਂ ਨਹੀਂ ਕਰਨੀਆਂ, ਆਰਾਮ ਨਾਲ ਬੈਠ।
ਓਕੇ।
ਜੀ ਤਾਂ ਦੁੱਧ ਮਿੱਠਾ ਪੀਓਗਾ ਕਿ ਫਿੱਕਾ? ਨਾ ਪੀਣਾ ਨਹੀਂਗਾ।
ਨਹੀਂ ਨਹੀਂ, ਕੁਛ ਨਹੀਂ ਪੀਣਾ ਭੈਣੇ,
ਤੇ ਮੈਂ ਤਾਂ ਹੁਣ ਬਾਲਾ ਦਵਾ ਲੈ। ਨਾ ਕੋਈ ਨਾ।
ਠਹਿਰ ਕੇ ਪੀ ਲਾਂਗੇ। ਨਹੀਂ, ਹਜੇ ਨਹੀਂ, ਪੀ ਕੇ ਆਏ ਹੁਣੇ।
ਸੱਚ ਵਿੱਚ ਲੰਬੀ ਹੈ।
ਮੈਂ ਤਾਂ ਲੰਮੀ ਆ ਮੈਂ ਜੀ।
ਖੜ ਜਾ ਕਰ, ਇੱਥੇ ਖੜੀ ਰਹੀ, ਅੜਲਿਆ ਫੋਟੋ ਖਿੱਚਾ ਤੇਰੀ।
ਹੈ। ਮੈਂ ਲੰਬੀ।
ਤੇ ਤੂੰ ਇਹ ਗੰਡੂ
ਉਧਰ ਖਿਚਾਓ। ਨੂੰ ਦਾ ਸਮਝੌਤਾ ਹੋ ਗਿਆ ਫੁੱਫੜ ਨਾਲ। ਫੁੱਫੜ ਕਹਿੰਦਾ ਮੈਂ ਤੈਨੂੰ ਆਪਦਾ ਕੰਮ ਸਿਖਾ ਦਿੰਦਾ ਤੇ ਤੂੰ ਮੈਨੂੰ ਭੰਗੜਾ ਸਿਖਾ ਦੇ।
ਠੀਕ ਆ।
ਅੱਜ ਸਿਖਾ ਕੇ ਹੀ ਜਾਣਾ।
ਠੀਕ ਹੈ, ਠੀਕ ਹੈ।
ਹੁਣੇ ਲੱਗ ਜਾ, ਹੁਣ ਦੁੱਧ ਪੀਤਾ ਵਾ ਇਹਦਾ।
ਹਾਂ, ਹੁਣ ਤਾਕਤ ਆ ਗਈ ਤੇ ਹੁਣ
ਹੁਣ ਤਾਕਤ ਆ ਗਈ ਹੁਣ ਕਹ ਚੱਲ ਮਾਰ ਲੱਤਾਂ ਜਿਵੇਂ ਮੈਂ ਮਾਰਦੀ ਹਾਂ।
ਹਾਂ
ਟਰੈਕਟਰ ਤੇ ਆਪਾਂ ਡੈਕ ਲਾ ਦਿੰਨੇ ਆ। ਹੈ ਹਾਂ ਕਰਦੀ ਆ ਟਰੈਕਟਰ ਤੇ ਡੈਕ।
ਉਹ ਥਰਮਲ ਵਾਲਾ ਦੁੱਧ ਲੈ ਗਿਆ ਮੰਮੀ। ਮੈਂ ਨਾ ਖਲੋ।
ਧਾਰ ਕੱਢਣ ਚੱਲੇ ਗੁੰਨੂ। ਉਹ ਕੀ ਹੁੰਦਾ?
ਦੁੱਧ।
ਗੁੰਨੂ ਕਹਿੰਦੀ ਉਹ ਕੀ ਹੁੰਦਾ, ਬੋਲਣ ਲੱਗੀ ਸੀ।
ਮੈਂ ਦੇਖ।
ਦੁੱਧ ਆਊਗਾ ਜਿਹੜਾ ਤੁਸੀਂ ਪੀਂਦੇ ਹੋ ਨਾ, ਉਹ
ਹਾਂ ਦੇਖ ਲਓ, ਆ ਸੈਬੂ ਦਾ ਦੁੱਧ ਦਾ ਇੰਨਾ ਕੁ ਜ਼ਿਆਦਾ ਫੈਨ ਆ ਸਾਡਾ ਮੁੰਡਾ
ਉਹ ਦੇਖ, ਅੱਧਾ ਉਹ
ਕੀੜਾ ਇਹਦੇ ਚ ਦੁੱਧ ਕੀੜਾ
ਹੈ।
ਚੁੱਕੂਗਾ, ਅੱਧਾ ਚੋਵਾਂਗੇ।
ਦੁੱਧ ਦਾ ਤਾਂ ਬੜਾ ਸ਼ੌਕੀਨ ਆ ਇਹ ਸੈਬੂ।
ਥੋੜੇ ਟਾਈਮ ਬਾਅਦ ਕਹਿ ਦਿੰਦਾ ਦੇ ਦੋ ਦੁੱਧ।
ਜਦੋਂ ਚੁਗਦੇ ਆ ਉਦੋਂ ਉਦੋਂ ਤੁਸੀਂ ਦੁੱਧੋ ਕਰਦੇ ਹੋ।
ਦੁੱਧ ਤਾਂ ਚੰਗਾ ਸਮਾਂ ਨਿਆਣਾ ਪੀ।
ਉਹਨੂੰ ਬੰਨ
ਮੈਂ
ਮੈਂ ਇਹਨਾਂ ਨੂੰ ਫੜਨਾ ਹੈ, ਉਹ ਫੜ ਸਕਦੇ ਹੁਣ?
ਹਾਂ ਦੁਪੱਟਾ ਦੁਪੱਟਾ ਆ ਰਿਹਾ।
ਮਾਰਦੀ ਤਾਂ ਨਹੀਂ ਛੋਟੀ?
ਹੁਣ ਨਹੀਂ, ਅੰਦਰ ਜਾ ਕੇ ਫੜ।
ਛੋਟੀ ਨਹੀਂ ਮਾਰਦੀ ਆ।
ਸੈਬੂ ਤੂੰ ਇੱਧਰ ਆ ਕੇ ਖੜ, ਤੂੰ ਇੱਧਰ ਆ ਜਾ।
ਹੈ।
ਹਟ ਜਾ ਯਾਰ। ਲੀਰਾ ਵੀ ਦਾ ਪਿਓਰ ਕੱਟਾ ਜਮਾ।
ਹੂੰ, ਮਤਲਬ
ਤਿੰਨ ਤਿੰਨ ਲੱਖ ਦੇ ਵਿਕਦੇ ਆ ਇਹ ਪਾਲ ਕੇ।
ਇਹ
ਹਾਂ, ਵੱਡਾ ਕਰਕੇ ਮੈਂ ਜਿੱਡਾ ਵੱਡਾ ਕਰਕੇ ਵੇਚਣਾ ਹੋਵੇ।
ਤਿੰਨ ਲੱਖ ਦਾ ਵਿਕੂਗਾ।
ਹਾਂ, ਪੂਰਾ ਨਸਲ ਆ ਜਮਾ ਪਿਓਰ ਇਹ।
ਕੀ?
ਇੱਕ ਜਣਾ ਇੱਥੇ ਖੜੂਗਾ ਹੁਣ,
ਵੱਡਾ ਬੱਚਾ।
ਹੂੰ, ਛੋਟਾ ਐਤਕੀ ਪਾਲਾਂਗੇ, ਸਾਡੇ ਦੋ ਆਏ।
ਮੱਖੀਆਂ ਝੱਲੂਗਾ ਹੁਣ।
ਹਾਂ।
ਦੇਖ ਉਹ ਦਰਖਤ
ਲਓ ਜੀ ਦੇਖੋ, ਦੇਖ ਰਿਹਾ ਗੁੰਨੂ, ਐਂ ਦੁੱਧ ਆਉਂਦਾ।
ਇਹਦੇ ਮਾਰੀ ਜਾਂਦੇ ਆ।
ਠੀਕ ਹੈ ਸਾਬੂ, ਇਹ ਦੁੱਧ ਪੀਣਾ ਹੁੰਦਾ, ਪੀਣਾ ਏ, ਐਂ ਦੁੱਧ ਆਉਂਦਾ ਹੁੰਦਾ।
ਆਏ ਦੁੱਧ ਹੁੰਦਾ ਇੱਥੇ ਖੜ ਜਾ ਨਾਲ ਤੇ ਇੱਥੋਂ
ਮੈਂ ਕੱਢਾਂ?
ਇਹ ਇਕੱਲੇ ਭੈਣ ਤੋਂ ਹੀ ਨਿਕਲਦੇ ਆ, ਹੋਰ ਕਿਸੇ ਤੋਂ ਨਹੀਂ ਹੱਥ ਲਾਉਣ ਦਿੰਦੇ,
ਹਾਏ, ਮੇਰੇ ਮਾਰ ਸਕਦੀ ਹੈ।
ਨੇੜੇ ਨਹੀਂ ਲੱਗਦਾ ਪੁੱਤ ਕੋਈ ਹੋਰ ਤਾਂ।
ਹੋਰ ਕਿਸੇ ਨੂੰ ਨਹੀਂ।
ਹੈਂ, ਕਿਵੇਂ ਦੇਖਦੀ ਆ?
ਹੋਰ ਦੇਖ ਕਿੰਨਾ ਜ਼ੋਰ ਲੱਗਦਾ ਸਭ। ਜ਼ੋਰ ਤਾਂ ਲੱਗਦਾ। ਹਿੱਲ ਨਾ ਜਾਵੇ ਮੈਸ, ਹਿੱਲੂਗੀ।
ਅੰਗੂਠੇ ਅੰਗੂਠਿਆਂ ਦਾ ਪਿੱਛੇ ਰਹੋ, ਆ ਜਾਓ ਉੱਥੇ, ਆ ਜਾਓ ਤੁਸੀਂ ਸਾਰੇ।
ਡਰੂ ਸੋਥੋਂ।
ਹਾਂ ਆ ਜਾਓ ਬਸ।
ਆਏ ਬੱਚਾ ਮਾਰਦਾ ਮਾਰਦਾ
ਹੈਂ ਹਾਂ
ਹਜੇ ਨਹੀਂ, ਜਦੋਂ ਧਾਰ ਕੱਢ ਲਈ ਫੇਰ ਕੁਛ ਮਰਜ਼ੀ ਕਰੀ ਮਹੀਨੇ ਨੂੰ,
ਨਹੀਂ ਮਾਰਦਾ ਬੱਚਾ, ਬੱਚਾ ਨਹੀਂ ਮਾਰਦਾ। ਜੇ ਜੇ ਨਹੀਂ ਕੱਢੀ ਫੇਰ ਉਹਨਾਂ ਖੇਡਣ ਲੱਗੇ ਫੇਰ ਮਾਰਦਾ।
ਫੇਰ ਮੱਝ ਮਾਰੂ
ਉਰੇ ਆਈ ਮੇਰੇ ਕੋਲ, ਇੱਧਰ ਆ।
ਵੀ ਮੇਰੇ ਕੋਲ ਪਤਾ।
ਇੱਥੇ ਸੀਗਾ। ਆ ਗਈ ਗੁੰਨੂ ਦੀ ਵਾਰੀ।
ਨਿਕਲਦਾ ਹੀ ਨਹੀਂ।
ਨੱਪ ਨੱਪ ਜ਼ੋਰ ਦੀ,
ਅੱਛਾ ਉੱਪਰੋਂ
ਗੁ- ਉੱਪਰੋਂ ਖਿੱਚ
ਮੈਂ ਕਿਤੇ ਤਾਂ ਨਿਕਲਦਾ ਹੀ ਨਹੀਂ।
ਗੁੰਨੂ। ਨਹੀਂ ਨਿਕਲਦਾ ਪੁੱਤ। ਲਓ, ਸਾਰੇ ਜਾਣੇ ਦੁੱਧ ਕੱਢਣ ਲੱਗੇ ਆ, ਭੂਆ ਦੇ ਨਾਲ ਭਤੀਜੇ ਭਤੀਜੀਆਂ।
ਚਲੋ ਗੁੰਨੂ ਹੱਥ ਲਾ। ਹਾਂ
ਹਾਂ,
ਮੈਂ ਡਰ ਜੂ ਭਾਈ, ਮੈਂ ਡਰ ਜੂ, ਡਰ ਜੂ ਇਹ ਤੁਹਾਨੂੰ।
ਕੀ ਹੋਇਆ?
ਇਹਨੂੰ ਐ ਵੀ ਟੀਕਾ ਲਾਉਣਗੇ ਮੇਰੇ ਡਾਕਟਰ।
ਜਾਓਗੇ ਤੁਸੀਂ
ਤੁਸੀਂ ਤਾਂ ਭਜਾ ਦੋਗੇ।
ਹੜ ਮਾਰੂ ਮੈਂ ਫਿਰ।
ਹੜਾ
ਬੱਕਰੀ ਬਿਠਾ ਦਿਓ ਅੰਦਰ।
ਮੈਂ ਨਾ ਦੇਖਦੀ ਆ।
ਰਹਿਣ ਦੇ ਗੁੰਨੂ, ਇੱਧਰ ਆ ਜਾ, ਦੁੱਧ ਕੱਢ ਲੈਂਦਾ।
ਜੱਸੀ
ਲੂਸੀ ਸੈਬੂ ਦੀ ਸਹੇਲੀ ਆ ਗਈ।
ਜੱਸੀ, ਤੁਹਾਨੂੰ ਲੱਗਦਾ ਅੱਗ ਤੇ ਹੱਥ ਲੱਗ ਜਾਂਦਾ।
ਲੈ ਜਮਾ ਨੀ ਉਹਦੀ ਨਾ ਲੱਤਾਂ ਨੰਗੀਆਂ ਦੀ ਵੀਡੀਓ ਬਣਾਈ ਜਾ। ਅੱਧੂ ਆ ਨੀ ਪਜਾਮਾ ਪਾ ਸਕਦਾ। ਮੈਂ ਤਾਂ ਐ ਸੇਕੂਗੀ ਰੋਟੀਆਂ, ਦੇਖੀ ਤੁਹਾਨੂੰ ਰਾੜ ਰਾੜ ਖਵਾਉਂਦੀ ਚੁੱਲ੍ਹੇ ਦੀਆਂ।
ਮੈਂ ਬਣਾਉਣੀ ਆ ਅੱਜ ਸਭ ਚੁੱਲ੍ਹੇ ਤੇ ਰੋਟੀਆਂ, ਠੀਕ ਹੈ? ਠੀਕ ਹੈ।
ਮੈਂ ਬੁਆ ਦੀ ਹੱਥ ਦਿਖਾਊਂਗਾ।
ਅੱਛਾ ਜੀ, ਲੈ ਲਾ।
ਲੈ ਲਾ, ਇਹ ਤਾਂ ਭੂਆ ਦੇ ਹੱਥ ਦੀਆਂ ਖਾਣੀਆਂ, ਮਾਂ ਦੇ ਹੱਥ ਦੀਆਂ ਤਾਂ ਘਰ ਰੋਜ਼ ਖਾਣਾ ਹੈ ਨਾ ਵੀ ਭੂਆ।
ਸੇਵਾ ਹੋ ਰਹੀ ਹੈ, ਸੇਵਾ।
ਹਨੇਰਾ ਆ ਰਿਹਾ, ਹਨੇਰਾ। ਭੂਤ ਬੈਠੇ ਦਿਖਦੇ ਆ।
ਮੈਂ ਕਿਹਾ ਸੇਵਾ ਹੋ ਰਹੀ ਹੈ ਸਾਡੀ ਸੇਵਾ।
ਹੂੰ।
ਏ
ਗੁੰਨੂ ਕਹਿੰਦੇ ਪਿੰਡਾਂ 'ਚ ਰਹਿਣ ਦਾ ਕਿੰਨਾ ਮਜ਼ਾ ਆਉਂਦਾ ਕਹਿੰਦੇ।
ਹੋਰ ਕੀ
ਮੈਂ ਕਿਹਾ ਜਦੋਂ ਪੱਕੇ ਤੌਰ ਤੇ ਰਹਿਣ ਲੱਗੀ ਫੇਰ ਔਖਾ ਹੋ ਜਾਊਗਾ।
ਹੂੰ
ਕਿਆ
ਦੇਖ ਕੇ ਦੇਖ ਕੇ ਥੱਲੇ ਪੈਰ।
ਇੱਧਰ ਆ ਜਾ, ਅਗਲੀ ਤੇ ਆਣਾ, ਅੱਗੇ ਚਲਾ ਗਿਆ ਤੂੰ ਤਾਂ।
ਗੱਡੀ ਨਹੀਂ ਆ ਸਕਦੀ ਇੱਥੇ, ਐਡੀ ਚੌੜੀ ਆ ਗੱਡੀ ਹਨਾ।
ਰੋਟੀ ਲੈ ਕੇ ਦੇ ਤਵਾ।
ਬਸ ਬਲੋਟ ਆ ਇੱਥੇ।
ਹਾਂ, ਇਹ ਮੰਮੀ।
ਕੀ
ਲਓ ਜੀ
ਇਹ ਚੱਕਣਾ ਚੱਕਿਆ ਨਹੀਂ ਆਂਦਾ।
ਪੱਟੀ ਲੈਣੀ ਆ?
ਆਏ ਬੈਠੇ ਹੋ, ਰੋਟੀ ਕੌਣ ਬਣਾਊ ਅੱਜ?
ਮੈਂ ਤਾਂ ਰੋਟੀਆਂ ਪਕਾਉਣੀਆਂ।
ਮੈਂ ਬਣਾਉਣੀ ਆ।
ਅੱਜ ਮੈਂ ਫਿਰ ਅਸੀਂ ਪਾ ਜਾਂਦੇ ਰਜਾਈਆਂ ਲੈ ਕੇ।
ਮੈਂ ਪਕਾਉ। ਮੰਮੀ ਤੁਸੀਂ ਤਾਂ ਤੁਸੀਂ ਤਾਂ
ਆਓ ਤੁਹਾਨੂੰ, ਅਸੀਂ ਤੁਹਾਨੂੰ ਗਰਮ ਗਰਮ ਰੋਟੀਆਂ
ਹਾਂ ਗਰਮ ਗਰਮ ਰੋਟੀਆਂ ਖਾਓ ਤੁਸੀਂ।
ਤੁਸੀਂ ਤਾਂ ਘਰੇ ਤੁਸੀਂ ਘਰੇ ਵੀ ਪਕਾਉਣੇ, ਮੈਂ ਹੁਣ ਪਕਾਉ।
ਪਰਾਤ ਕਰ ਆਪਣੇ ਨੇੜੇ ਕਰਨ।
ਫਰਾਂਸ ਭਾਰੀ ਹੈ।
ਤਵਾ ਵੀ ਚੱਲ
ਤਾਂ ਚੱਕੀ ਨਹੀਂ ਜਾਂਦੀ।
ਤੇਰੀ
ਕਰ ਦੇਗਾ। ਗੁਰੂ ਹੱਥ ਪਵਾ ਦੇ ਇੱਕ ਵਾਰ।
ਥੱਲੇ ਕੀ ਹੈ? ਇੱਕ ਮਿੰਟ ਰੁਕ।
ਲਿਆਓ।
ਫਰਾਂਸ ਰੱਖੀ ਨਹੀਂ ਖੜੇ ਆਰਾਮ ਨਾਲ।
ਹਾਏ ਹਾਏ
ਹਾਂ ਜਾ।
ਇਧਰ ਹੋ ਰਿਹਾ ਪੇੜੇ, ਗੁੰਨੂ ਬਣਾਊਗੀ ਰੋਟੀ ਚੁੱਲ੍ਹੇ ਦੀ।
ਹੈ। Video ਦੇਖਣ ਵਾਲਾ ਤਾਂ ਕਹੂਗਾ ਵੀ ਇੰਨੇ ਜਾਣੇ।
ਰੋਟੀਆਂ ਵੀ ਬਣਾਉਣ ਲੱਗੇ।
ਨਵਾਂ ਸਾਲ ਆਉਣਾ, ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ ਭਾਈ।
ਪੁੱਜੋ।
ਰੱਬ ਘੈਂਟ ਲੈ ਕੇ ਆਵੇ ਸਾਰਿਆਂ ਤੇ ਨਵਾਂ ਸਾਲ।
ਹਾਂ, ਸੁੱਖ ਸ਼ਾਂਤੀ ਦਾ ਚੜੇ ਤੇ ਮੇਰੇ ਸੇਬੂ ਬਾੜਾ ਬਾੜਾ ਪੜੇ, ਅਫਸਰ ਬਣੇ, ਤੇ ਫਿਰ ਮੈਂ ਤਾਂ ਸੂਟ ਲੈ ਕੇ ਆਉਂ ਬੜਾ ਸੋਹਣਾ ਜਦੋਂ ਮੇਰਾ ਭਤੀਜਾ ਬਣ ਗਿਆ, ਨੌਕਰੀ ਤੇ ਲੱਗ ਗਿਆ, ਤੇ ਫਿਰ ਇਹਦੀ ਬਹੂ ਮਾਈ ਦੇਖ ਕੇ ਆਉਂ।
ਹਾਂ, ਅਫਸਰ ਬਣੇ, ਸੋਹਣੀ ਸੋਹਣੀ ਵੋਟੀ ਲੈ ਕੇ ਆਈਏ ਇਹਦੀ, ਸੋਹਣੀ ਸੋਹਣੀ ਵੋਟੀ ਲੈ ਕੇ ਆਈਏ ਇਹਦੀ।
ਠੀਕ ਹੈ
ਹੁਣੇ ਦੇਖ ਲਾ।
ਨਾ? ਹਜੇ ਤਾਂ ਨਿਆਣਾ ਤਾਂ ਪੜ੍ਹ ਲੈਣ ਦੇ, ਪੜ੍ਹ ਕੇ
ਲਾ
ਇੱਧਰ ਹੋ ਗਿਆ ਸਟਾਰਟ।
ਨੌਕਰੀ ਤੇ ਲੱਗੂ।
ਅੱਜ ਗੁੰਨੂ ਖਵਾਊਗੀ ਸਾਨੂੰ ਗਰਮ ਗਰਮ।
ਖਾ ਲਿਓ, ਮੈਂ ਮਨਾ ਨਹੀਂ ਕੀਤਾ।
ਗੁੰਨੂ ਨੇ ਤਾਂ ਲੰਗਰ 'ਚ ਵੀ ਬਹੁਤ ਸੇਵਾ ਕੀਤੀ ਸੀਗੀ।
ਆ ਚੱਕ ਕਿਆ ਹਾਂ ਆਏ ਅੱਗੇ ਗੁੰਨੂ।
ਚੱਕ ਗੁੰਨੂ ਦੀ ਪਹਿਲੀ ਰੋਟੀ ਭਾਈ, ਗੁੰਨੂ ਮੈਡਮ ਦੀ।
ਚੱਲ ਹੁਣ ਮੇਰੀ ਵਾਰੀ ਆ।
ਸੈਬੂ ਦਾ ਡਿਊਟੀ ਲਾਈ ਜਾਂਦਾ, ਆਦੀ ਪੂਰੀ ਨਿਭਾਈ ਜਾਂਦਾ, ਨਕੜਾ ਲਾਈ ਜਾਂਦਾ।
ਨਾ, ਤੁਸੀਂ ਘਰ ਵੀ ਬਾਅਦ ਭਗਵਾਨ।
ਪਹਿਲੀ ਰੋਟੀ ਗੁੰਨੂ ਦੀ।
ਉਹ ਤਾਂ ਜਮਾ ਕੰਮ ਲਿਆ ਸੀ, ਸਾਰੀ ਰੋਟੀ ਖਰਾਬ ਕਰਤੀ।
ਨਾਲੇ ਮੂਵੀ ਬਣਾਈ ਜਾਂਦੇ ਹੋ ਹੈਂ, ਨਾਲੇ ਮੂਵੀ ਬਣਾਈ ਜਾਂਦੇ ਹੋ
ਹਾਂ, ਔਰ ਨਾਲੇ ਮੂਵੀ ਕੈਦ ਵੱਡੇ ਹੋ ਕੇ ਦੇਖਿਆ ਕਰਨਗੇ ਜਵਾਕ ਆਪਦੀਆਂ।
ਵੀ ਆ ਚੁੱਲ੍ਹੇ ਤੇ ਰੋਟੀਆਂ।
ਹਾਂ, ਯਾਦਾਂ
ਹਲੋ,
ਆ ਤਾਂ ਕਾਲੀ ਹੋ ਗਈ ਰੋਟੀ।
ਇਹਨਾਂ ਵਾਸਤੇ ਯਾਦਾਂ।
ਆਹ ਰੋਟੀ ਕਾਲੀ ਹੋ ਗਈ, ਖਾਈ ਨਾ।
ਕੋਈ ਨਹੀਂ ਨਾ ਨਾ ਤਾਂ ਉਤਰੀ ਰੱਖ।
ਉਹ ਤਾਂ ਪਹਿਲੀ ਰੋਟੀ ਫਿਰ ਇਹ ਗਾਉ ਨੂੰ ਲਾਉਂਗੇ।
ਗਊ ਨੂੰ ਦੇ ਦਾਂਗੇ, ਗਊਆਂ ਬਥੇਰੀਆਂ।
ਲਓ ਜੀ ਦੂਜੀ ਰੋਟੀ
ਕਿੰਨੀਆਂ ਸੋਹਣੀਆਂ ਸੋਹਣੀਆਂ ਨਾ।
ਦੇ ਫੁੱਫੜ ਨੂੰ ਖਾਣ ਨੂੰ ਆਦੇ ਨੂੰ।
ਤੇ ਬਹਿ ਜਾਓ, ਖਾਓ ਇੱਥੇ ਥੱਲੇ। ਲਿਆਓ ਥਾਲੀ ਚੱਕ ਕੇ।
ਹਾਂ,
ਆਇਓ ਫੁੱਫੜ ਜੀ।
ਬਸ ਲਾ ਹਜੇ ਤੂੰ।
ਦੋ ਲਾ ਲੀਆਂ।
ਉੱਪਰ ਦੀ ਸਪੀਡ ਤੇਜ਼ ਆ ਤੇਰੀ। ਆਰਾਮ ਨਾਲ ਆਰਾਮ ਨਾਲ ਪਾ ਕੇ ਆ ਬਾਈ।
ਆ ਡਾਕਟਰ ਨੂੰ ਦੁੱਧ ਪਾਓ।
ਦੁੱਧ ਪਾਓ ਭਾਈ, ਦੁੱਧ ਪਾਓ।
ਆ ਇੱਥੇ ਰੱਖ। ਟੱਗੜ ਸਿੰਘ ਆ ਗਿਆ ਨਾਲ ਇਹਦੇ ਸਪੋਰਟ ਬੰਦਾ ਢੈਂ।
ਵੇ ਚੱਕੜਾ, ਤੂੰ ਬੁਲਾਉਂਦਾ ਬੁਲਾਉਂਦਾ ਨਹੀਂ ਕਿਸੇ ਨੂੰ। ਮੈਂ ਬੁਲਾ ਦਿੰਦੀ ਤੈਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਰੀ ਕਾਲ, ਸਤਰੀ ਕਾਲ,
ਵੇ ਚੱਕੜਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਰੀ ਕਾਲ, ਸਤਰੀ ਕਾਲ।
ਤੀਜੀ ਰੋਟੀ ਗੁੰਨੂ ਦੀ।
ਆ ਦੇਖੋ, ਆ ਦੇਖੋ, ਮੈਂ ਆਪੇ ਕਰ ਅੰਦਰ ਪਾ ਦਿੰਦੇ ਇਹਨੂੰ।
ਹਾਂ, ਇਧਰੋਂ ਲਿਆਓ, ਦਿਖਾਵਾਂ ਅੰਦਰ ਪਈ ਰੋਟੀ।
ਮੰਮਾ, ਫਿਰ ਤੁਸੀਂ ਮੈਨੂੰ ਇੱਥੇ ਖੋ ਜਾਂਦੀ ਆ, ਅੱਗ ਤੇ ਲੱਗ ਜਾਂਦੀ ਆ ਤਾਂ।
ਦੇਣੀਆਂ ਨਹੀਂ।
ਆਉਂਦੀ ਆ ਚਾਨਣ ਉਹ।
ਮੰਮੀ, ਮੈਂ ਰੱਖੀ ਜਾਵਾਂ?
ਭੁੱਲ ਗਈ ਰੋਟੀ ਓਏ। ਚੌਥੀ ਰੋਟੀ ਗੁੰਨੂ ਦੀ। ਲਓ ਜੀ, ਹੁਣ ਆ ਗਈ ਮੈਡਮ ਦੀ ਵਾਰੀ।
ਫੜਾ।
ਛੱਡ ਦੇ, ਛੱਡ ਦੇ।
ਮਾਮਾ ਧੀ ਅੱਜ ਰੋਟੀਆਂ ਬਣਾ ਕੇ ਜਾਣਗੇ।
ਦੇਖ ਲੈ, ਇਹੋ ਜਿਹੀਆਂ ਭਰਜਾਈਆਂ ਰੋਟੀ ਪਾਣੀ ਬਣਾ ਕੇ ਦੇ ਕੇ ਜਾਂਦੀਆਂ।
ਹਾਂ ਹਾਂ,
ਉਹ ਉਹਦਾ ਵੀ ਚਾਨਣ ਬਹੁਤ ਆਉਂਦਾ।
ਕਿਹਦਾ?
ਉਹ ਉਹਦਾ ਟਰੈਕਟਰ
ਆਹ ਤਾਂ ਮੋਬਾਈਲ ਦਾ ਹੀ ਜਾਂਦਾ। ਅੱਛਾ, ਹੁਣ ਜੇ ਲਾਈ ਉਹ ਟਰੈਕਟਰ ਵਾਲੀ।
ਵਾਹ,
ਬਸ ਪੁੱਤ, ਬਾਹਲੀਆਂ ਨਾ ਲੱਖ ਰੋਟੀਆਂ ਮੱਚਦੀਆਂ।
ਅਸੀਂ ਪਿਓਰ ਖਾਣਾ ਖਾਣਾ। ਦਾਲ ਵੀ ਸਾਡੀ ਮਿੱਟੀ ਦੇ ਕਿਵੇਂ ਉਹਨੇ ਬਣ ਕਹਿੰਦੇ ਹੁੰਦੇ ਆ,
ਭਾਂਡੇ
ਟੱਪ ਲੈ ਲਈ।
ਕੁੱਜੇ ਚ ਬਣੀ ਆ, ਤਪਲੇ ਨਹੀਂ, ਮਿੱਟੀ ਦੀ ਤੌੜੀ ਚ ਦਾਲ ਬਣਾਈ ਆ।
ਫੁੱਲ ਦੇਸੀ ਸਵਾਦ ਵੀ ਹੋਊਗੀ ਦਾਲ। ਲੜ ਪਏ ਲੜ ਪਏ ਲੜ ਪਏ ਲੜ ਪਏ ਰੋਟੀ ਬਣਾਉਂਦੇ
ਕੌਣ ਲੜ ਪਿਆ?
ਮਾਮਾ ਧੀਆਂ।
ਕਦੀ ਕਦੀ
ਕਿੰਨੇ ਵਜੇ ਰੋਟੀ ਬਣਾ ਲੈਂਦੇ ਭੈਣੇ?
ਅੱਜ ਇੱਥੇ ਰਹਿ ਲਈ ਮੰਮੀ?
ਅਸੀਂ ਇਸ ਵੇਲੇ ਬਣਾ ਲੈਂਦੇ।
ਇੱਥੇ ਹੀ ਰਹੋ ਅੱਜ।
ਸਾਢੇ ਛੇ ਵਜੇ। ਹਾਂ,
ਮੰਮਾ, ਅੱਜ ਇੱਥੇ ਹੀ ਰਹਿ ਪਓ।
ਰੈਪੂ ਤੁਸੀਂ
ਤੇ ਰਹੇ ਵੇ ਤਾਂ ਹੈਗੇ, ਹੁਣ ਜਾਣਾ ਕਿੱਥੇ ਆ? ਗੱਡੀ ਲਾ ਕੇ ਉਹਨੇ ਆਪਾਂ ਉਹਨਾਂ ਦੇ ਲਾ ਲਈਆਂ, ਤੁਹਾਡਾ ਲਾਹਾ ਨਹੀਂ ਟੱਕਣਾ, ਤੁਸੀਂ ਆਪਦੀਆਂ ਪਕਾ ਲਈਆਂ ਖਾ ਲਈਏ।
ਅੱਗੇ ਆਪਾਂ ਛੱਤ ਥੱਲੇ ਬਹਿ ਕੇ ਰੋਟੀ ਖਾਂਦੇ ਹੁੰਦੇ ਆ,
ਜੇ ਕੋਈ ਆ ਗਈ ਕਹੂਗੀ ਦੇ ਲਾਏ ਗਏ ਨੂੰ ਰੋਟੀਆਂ
ਭਾਪੇ ਨੂੰ ਫੜਾ ਦੇ।
ਅੱਜ ਤਾਰਿਆਂ ਦੀ ਛਾਵੇਂ ਥੱਲੇ ਬਹਿ ਕੇ ਰੋਟੀ ਖਾਵਾਂਗੇ ਖੁੱਲੇ ਹਵਾ 'ਚ।
ਲਾਈਆਂ ਪਈਆਂ ਹੈ।
ਅੱਗੇ ਛੱਤ ਥੱਲੇ ਬਹਿ ਕੇ ਖਾਂਦੇ, ਉਹ ਵੀ ਦਰਵਾਜ਼ੇ ਬੰਦ ਕਰਕੇ ਕਿ ਹਵਾ ਨਾ ਆ ਜੇ, ਤੇ ਅੱਜ ਖੁੱਲੀ ਹਵਾ 'ਚ ਬਹਿ ਕੇ ਰੋਟੀ ਖਾਵਾਂਗੇ ਮੰਜੇ ਤੇ।
ਠੰਡ ਲੱਗਦੀ ਹੈ? ਘਰੇ ਲੌਬੀ 'ਚ ਵੀ ਕਹਿ ਦਿੰਦੇ ਬਾਹਰ ਬੰਦ ਕਰ ਦੋ,
ਚੁੱਲ੍ਹੇ ਤੇ ਬੈਠੇ ਆਪਾਂ ਇੱਥੇ ਜਮਾਂ ਨੇੜੇ।
ਹਾਂ
ਆ ਕੀ ਲੱਗਿਆ ਵੇਲਣੇ ਦੇ?
ਪਾਪਾ, ਮੈਨੂੰ ਫੜਾ ਦੋ। ਉਹ ਮੈਨੂੰ ਫੜਾ ਦੋ।
ਇੱਥੇ ਚਾਨਣ ਆਉਂਦਾ ਪੁੱਤ, ਇਧਰੋਂ ਚਾਨ ਚਾਰਜ ਕਰਨ ਵਾਲੀ ਆ ਇਹ।
ਨਹੀਂ ਪਾਪਾ, ਇੱਧਰੋਂ ਮੰਗੂਗਾ ਮੈਂ।
ਪਹਿਲਾਂ ਰੋਟੀ ਖਾ ਲਓ ਤੁਸੀਂ, ਤੂੰ ਤੇ ਗੁੰਨੂ ਸਾਹਿਬ, ਫਿਰ ਇੱਥੇ ਬਹਿ ਜੀ।
ਮੈਂ ਦੇ ਦੋ ਦੇ ਦੋ ਪਾਪਾ, ਪਾਪਾ ਨੂੰ ਦੇ ਦੋ।
ਮੈਂ ਕੀ ਕਹੀ ਜਾਂਦਾ,
ਖਾ ਲਓ।
ਖਾਓ ਫਿਰ ਜਲਦੀ ਜਲਦੀ ਕਰੋ।
ਮੈਂ ਤਾਂ ਦੋਨੇ ਧਰ ਕੇ ਗਈ ਆ ਇਕੱਠੇ ਇੱਕੋ ਜੇ ਖਾਖੀ ਜੇ ਬੀਬੀ ਦੇ ਕਰਤਾ ਹੁਣ।
ਇੱਥੇ ਪਾ ਦੇ, ਅਸੀਂ ਇੱਥੇ ਖਾ ਲਾਂਗੇ।
ਮੈਂ ਤਾਂ
ਗੁੰਨੂ ਨੇ ਥੱਲੇ ਬਹਿ ਕੇ ਖਾਣੀ ਹੈ, ਸੈਬੂ ਵੀ ਥੱਲੇ ਬਹਿ ਕੇ ਖਾ ਲੂਗਾ।
ਦੋਨੋਂ ਜਾਣੇ ਖਾ ਲਓ, ਇਹਨਾਂ ਦੋਨਾਂ ਨੂੰ ਪਾ ਦੇ। ਹਾਂ, ਉਹਨੇ ਥੱਲੇ ਬਹਿ ਕੇ ਖਾਣੀ ਆ। ਹਾਂ, ਦੋਨੋਂ ਜਾਣੇ ਖਾ ਲੈਣਗੇ ਇਕੱਠੇ।
ਕਿਆ ਬਾਤ ਆ, ਕਿਆ ਬਾਤ ਆ।
ਇਹਦੇ ਤੂੰ ਵੀ ਅੱਧੀ ਅੱਧੀ
ਚਾਰ ਤੂੰ ਤੇ ਹੇਰਾ ਆ ਗਿਆ ਫੈਕਟਰੀ ਵਾਲੇ ਆਉਂਦੇ ਤੇ
ਮੂਲੀਆਂ, ਘਰ ਦੀ ਮੂਲੀਆਂ ਦੇਖੋ ਕਿੱਡੀ ਵੱਡੀ ਵੱਡੀਆਂ ਓਏ। ਦਾਲ,
ਇੰਨੇ ਜਾਣੇ ਕਾਹਤੋਂ ਲੰਘਦੇ ਆ?
ਸਾਈਡ
ਅਚਾਰ।
ਤੇਰਾ ਬਿੰਦ
ਲਿਆਓ ਪ੍ਰਸ਼ਾਦੇ ਛਕੀਏ ਫਿਰ ਹੁਣ
ਮੈਂ ਇੱਧਰ ਬੈਠੀ ਹਾਂ।
ਤਾਂ ਨਵੇਂ ਸਾਲ ਦੀ ਖਾਵਾਂਗੇ ਫਿਰ, ਲਾਸਟ ਸਾਲ ਦੀ, ਲਾਸਟ ਮਹੀਨੇ ਦੀ ਰੋਟੀ ਖਾਣ ਲੱਗੇ ਆ।
ਹੋਰ ਨਾਲ ਮੈਂ ਗੱਡੀ ਭੰਨ ਜਾਣ ਲਾ ਕੇ ਨਾਲ
ਸਾਰਿਆਂ ਨੂੰ ਨਵੇਂ ਸਾਲ ਦੀਆਂ ਫਿਰ ਮੁਬਾਰਕਾਂ ਭਾਈ।
ਕਰਨ ਲੱਗ ਜਾਂਦਾ ਉਹ ਜਵਾਕ
ਲਓ ਜੀ, ਭੈਣ ਭਰਾ ਖਾਈ ਜਾਂਦੇ ਦੇਖੋ।
ਦਾਲ ਬਹੁਤ ਸਵਾਦ ਆ।
ਫੱਟੀ ਤੇ ਬਹਿ ਕੇ।
ਦਾਲ ਸਵਾਦ ਹੈ ਫੱਟੀ ਤੇ ਬਹਿ ਕੇ ਮੂਲੀਆਂ ਨਾਲ। ਸਭ ਨੇ ਤਾਂ ਮੂਲੀ ਖਾ ਲਈ ਪਹਿਲੇ।
ਚੱਲ ਮੇਰੇ ਭਤੀਜੇ ਭਤੀਜੀਆਂ ਨੇ ਤਾਂ ਕਹੀ ਨਾ ਵੀ ਦਾਲ ਸਵਾਦ ਆ।
ਹਾਂ
ਕਹਿਣ ਗਈ ਜੇ ਭੂਆ ਨੇ ਬਣਾਈ ਹੈ ਤਾਂ ਨਾ ਵੀ।
ਹਾਂ
ਮੇਰੇ ਮੁੰਡੇ ਨੇ ਪਹਿਲਾਂ ਤਾਂ ਕਹਿਤਾ ਸੀਗਾ ਤੁਹਾਡੀ ਤਾਂ ਰੋਜ਼ ਖਾਣੇ ਆ, ਮੈਂ ਤਾਂ ਭੂਆ ਦੇ ਹੱਥ ਦੀ ਖਾਊਂਗਾ।
ਹਾਂ ਹੋਰ
ਕਹਿਤਾ ਉਹਨੇ।
ਹੋਰ
ਕਹਿੰਦਾ ਮੈਂ ਤਾਂ ਅੱਜ ਭੂਆ ਦੀਆਂ ਪੱਕੀਆਂ ਖਾਊਂਗਾ, ਤੁਹਾਡੇ ਹੱਥ ਦੇ ਰੋਜ਼ ਖਾਣਾ ਰੋਟੀਆਂ।
ਕੀ? ਹਾਂ,
ਫੁਲਕੇ ਫੜ ਕੇ ਲਿਆਓ।
ਫੁਲਕੇ ਦਿਓ ਭੈਣੇ। ਚਲੋ
ਕਾਲ ਲੱਖੇ ਦਾ
ਹੁਣ ਉਰੇ ਦੁੱਧ ਦੀ ਸੇਵਾ,
ਲੱਖੇ ਨੂੰ ਪਾਈ ਮੰਮੀ ਦਾਲ।
ਪਿਓਰ ਦੁੱਧ।
ਪਿਓਰ ਦੁੱਧ ਡੇਰਾ ਚੋਇਆ ਸੀਗਾ। ਇੱਧਰ ਜਵਾਕ ਤਾਂ ਬਾਤਾਂ ਸੁਣਨ ਲੱਗ ਗਏ ਬਾਪੂ ਤੋਂ।
ਚਾਂਦੀ ਦਾ ਤੇਰਾ ਚੌਂਤਰਾ ਸਿਉਣੇ ਨਾਲ ਲਿਪਿਆ, ਕੰਨੀ ਤੇਰੇ ਕੋਕਰੂ ਕੋਈ ਜੰਬੂਰ ਆਇਆ ਬੈਠਾ।
ਪਾਪਾ, ਇੱਥੇ ਹੀ ਰਹਿਣਾ ਆਪਾਂ।
ਉਹ ਵੀ ਭਾਈ ਕਹਿ ਕੇ ਵਗ ਗਈਆਂ।
ਸੇਮ।
ਹਾਂ, ਤੇ ਫਿਰ ਗਾਈਆਂ ਆ ਗਈਆਂ। ਗਾਈਆਂ ਨੂੰ ਵੀ ਕਹਿੰਦਾ, ਗਾਈਓ ਗਾਈਓ ਪਹਿਲਾਂ ਐ ਆਖੋ, ਚਾਂਦੀ ਦਾ ਤੇਰਾ ਚੌਂਤਰਾ ਸਿਉਣੇ ਨਾਲ ਲਿਪਿਆ, ਕੰਨੀ ਤੇਰੇ ਕੋਖਰੂ ਕੋਈ ਜੰਬੂਰ ਆਇਆ ਬੈਠਾ। ਉਹ ਵੀ ਭਾਈ ਐ ਕਹਿ ਕੇ ਵਗ ਗਈਆਂ।
ਹਾਂ,
ਇੰਨੇ ਭਾਈ ਗੋਹ ਆ ਗਈ।
ਗੋ
ਹਾਂ,
ਗੋ ਕੀ ਹੁੰਦਾ ਦੱਸੋ ਇਹਨੂੰ।
ਗੋਹ ਨਾ ਅਹ, ਨਿਉਲੇ ਵਰਗੀ ਹੁੰਦੀ ਆ, ਐਡਾ ਸਾਰਾ ਜਾਨਵਰ ਚੂਹੇ ਲੋਟ ਤੇ ਭੱਜਦਾ ਹੁੰਦਾ।
ਹਾਂ
ਦੇਖਿਆ ਬੇਟਾ।
ਤੇ ਉਹ ਗੋਹ ਆ ਗਈ, ਛਪੜੀ ਤੇ ਪਾਣੀ, ਉੱਥੇ ਪਾਣੀ ਪੀਣ ਆਉਂਦੇ ਸੀ ਨਾ।
ਹਾਂਜੀ ਹਾਂਜੀ।
ਗੋਹ ਜਦੋਂ ਪਾਣੀ ਪੀਣ ਲੱਗੀ, ਗਿੱਦੜ ਕਹਿੰਦਾ, ਗੋਹੇ ਗੋਹੇ ਪਾਣੀ ਨਾ ਪੀ ਹਜੇ। ਕਹਿੰਦੀ ਕਿਉਂ? ਪਹਿਲਾਂ ਐਂ ਆਖ, ਚਾਂਦੀ ਦਾ ਤੇਰਾ ਚੌਂਤਰਾ ਸਿਉਣੇ ਨਾਲ ਲਿਪਿਆ, ਕੰਨੀ ਤੇਰੇ ਕੋਖ ਨੂੰ ਕੋਈ ਜੰਬੂਰ ਆਇਆ ਬੈਠਾ।
ਹੂੰ।
ਗੋਹ ਕਹਿੰਦੀ ਵੇ ਗਿੱਦੜਾ, ਮੈਨੂੰ ਲੱਗੀ ਆ ਤੇ ਬਾਹਲੀ, ਮੈਨੂੰ ਪਾਣੀ ਪੀ ਲੈਣ ਦੇ ਫੇਰ ਕਹੂੰ।
ਹਾਂ ਹਾਂ।
ਚੱਲ ਜੀ, ਗੋਹ ਰੱਜ ਲਈ ਪਾਣੀ ਨਾਲ। ਗੋਹ ਨੇ ਆਖਿਆ, ਹੁਣ ਮੈਂ ਕੀ ਦਵਾਲਾਂ ਗਿੱਦੜ ਨੂੰ? ਗਿੱਦੜ ਕਹਿੰਦਾ, ਗੋਹੇ ਗੋਹੇ ਕਹਿ ਲੈ। ਕਹਿੰਦੀ ਕਹਿਣੀ ਆ। ਹੱਡਾਂ ਦਾ ਤੇਰਾ ਚੌਂਤਰਾ ਗੋਹੇ ਨਾਲ ਲਿਪਿਆ, ਕੰਨਾਂ ਦੇ ਵਿੱਚ ਤੇਰੇ ਫਿੱਡੇ ਛਿੱਤਰ ਪਾਏ, ਕੋਈ ਦਾਦੇ ਮਗਾਉਣਾ ਗਿੱਦੜਾ ਬੈਠਾ। ਭਾਈ ਗਿੱਦੜ ਮਗਰ ਗੋਹ ਮੂਹਰੇ, ਭੱਜ ਲਏ ਜੀ, ਪੈ ਗਿਆ ਗਿੱਦੜ ਗੋਹ ਦੇ ਮਗਰ ਤੇ ਗੋਹ ਖੱਡ 'ਚ ਵੜ ਗਈ ਤੇ ਗਿੱਦੜ ਨੇ ਪੂਛ ਫੜ ਲਈ ਗੋਹ ਦੀ
ਹਾਂ।
ਤੇ ਗਿੱਦੜ ਬਾਹਰ ਨੂੰ ਖਿੱਚੇ, ਗੋਹ ਗਾਹਾਂ ਨੂੰ ਖਿੱਚੇ। ਅਕੇ ਗਿੱਦੜ ਕਹਿੰਦਾ, ਗੋਹੇ ਗੋਹੇ ਕਹਿ, ਤੂੰ ਆਪਦੀ ਬੋਲੀ ਬੋਲ। ਗੋਹ ਕਰਨ ਲੱਗ ਗਈ ਕੁਰ ਕੁਰ ਜੇ, ਗਿੱਦੜ ਛੱਡ ਕੇ ਪੂਛ ਵਾਂ ਵਾਂ ਕਰਨ ਲੱਗ ਗਿਆ। ਗੋਹ ਭਾਈ ਗਾਹਾਂ ਭੱਗ ਗਈ। ਚੱਲ ਗਿੱਦੜ ਮੁੜਿਆ ਪੁੱਠਾ।
ਬੇਇੱਜ਼ਤੀ।
ਹਾਂ, ਉਹਦੀ ਬੇਇੱਜ਼ਤੀ ਹੋ ਗਈ ਗਿੱਦੜ ਦੀ।
ਇਹ ਤਾਂ ਰਜਾਈ 'ਚ ਬੈਠੇ ਆ। ਹਾਂ ਵੇ, ਕੰਬਲ 'ਚ ਬੈਠੇ ਆ ਤਾਂ ਰਜਾਈ ਲੈ ਕੇ।
ਮੈਂ ਕਿਹਾ ਸੁਬਾਹ ਜਾਵਾਂਗੇ ਫਿਰ ਖੇਤ ਜਾ ਕੇ ਆਉਣਾ।
ਕੱਲ ਨੂੰ ਛੱਡਿਆ ਆਵਾਂਗੇ ਯਾਰ।
ਬੋਲਣੀ ਬਹੁਤ ਸੋਹਣੀ ਆ ਤੁਹਾਡੀ, ਹੋਰ ਗੱਲਾਂ ਦੀ ਗੱਲ।
ਰੱਖ ਲਈ ਪੜ ਗਏ ਤੂੰ।
ਇੰਨਾ ਕੁਛ ਪੈਕ ਵੀ ਹੋ ਗਿਆ ਖਾ ਪੀ ਕੇ।
ਲਓ ਜੀ। ਹਾਂ, ਸਮਾਨ ਪੈਕ ਵੀ ਕਰ ਦਿੱਤਾ।
ਹੋਰ ਆਹ ਦੇਖੋ,
ਹੋਰ ਮਾਮੀ ਖਾ ਲੈਣਗੇ ਦਾਲ।
ਚੱਲੀਏ ਬਈ, ਟਾਈਮ ਬਹੁਤ ਹੋ ਗਿਆ, ਧੁੰਦਾ ਧੁੰਦੀ ਹੋ ਗਈ।
ਲਫਾਫਾ ਦੇ ਦੋ, ਆ ਡੁੱਲ ਨਾ ਜਾਵੇ।
ਮੰਮੀ ਵਾਸਤੇ ਦਾਲ ਪੈਕ ਕਰਤੀ ਭੈਣ ਨੇ। ਚਲੋ ਬਾਈ, ਉੱਠੋ ਭਾਈ।
ਇਸਮੇਂ ਦੁੱਧ ਪੈਕ ਕਰ ਦਿਆ, ਦੁੱਧ।
ਦੁੱਧ ਵੀ ਪੈਕ ਹੋ ਗਿਆ, ਮੂਲੀਆਂ ਵੀ ਪੈਕ ਹੋ ਗਈਆਂ।
ਤੂੰ ਆਇਆ ਨੀ?
ਮੂਲੀਆਂ ਰਹਿ ਗਈਆਂ ਸਾਡੀਆਂ, ਮੂਲੀਆਂ ਵੀ ਦੇ ਦਿਓ।
ਮੂਲੀਆਂ ਲੈ ਜਾ ਭਾਈ ਆਪਦੀ।
ਝੋਲੇ ਚ ਪਾ ਲੈਣਗੇ ਸਾਰਾ ਕੁਝ।
ਇਹ ਤਾਂ ਗੱਡੀ 'ਚ ਧਰ ਲੈਣਾ ਇਹਨਾਂ ਨੇ ਮੂਹਰੇ।
ਆ ਜਾ ਗੁੰਨੇ।
ਕਿੱਥੇ ਮੂਲੀਆਂ? ਇੱਥੇ ਪੈਸੇ ਲਿਫਾਫਾ।
ਲੈ ਦੇ ਕੇ ਆਉਂ।
ਚਲੋ ਜੀ, ਚਲੋ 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 ਚਲੋ, ਨਿਕਲੋ।
ਲੋਹੜੀ ਦੇ ਕੇ।
ਲੋ ਜੀ, ਹੁਣ ਪਾਲੇ ਆਪਾਂ ਘਰਾਂ ਨੂੰ ਚਾਲੇ ਤੇ ਆ ਗਿਆ ਲਾਸਟ ਵਾਲਾ ਟੋਲ ਪਲਾਜ਼ਾ ਪੁੱਚੋ ਵਾਲਾ। ਘਰੇ ਪਹੁੰਚਣ ਵਾਲੇ ਆ ਤੇ ਅੱਜ ਮਜ਼ਾ ਆ ਗਿਆ।
ਕਿੰਨੇ ਟੋਲ ਪਲਾਜ਼ੇ?
ਛੁੱਟੀਆਂ ਦਾ ਆਖਰੀ ਦਿਨ ਸੀਗਾ, ਆਖਰੀ ਦਿਨ ਬਾਹਰ ਨਿਕਲੇ ਸੀਗੇ ਤੇ ਸਾਰਿਆਂ ਨੇ ਬਹੁਤ ਸੇਵਾ ਕੀਤੀ, ਖੂਬ ਪਿਆਰ ਕੀਤਾ ਸਾਨੂੰ। ਸਾਰੇ ਰਿਸ਼ਤੇਦਾਰ ਇਹੋ ਜਿਹੇ ਹੋਣ ਤੇ ਜਾ ਕੇ ਬੰਦੇ ਦੀ ਰੂਹ ਖੁਸ਼ ਹੋ ਜੇ। ਲੋ ਜੀ, ਕਟਾਓ ਪਰਚੀ।
ਜਵਾਕ ਖੁਸ਼ ਹੋ ਜਾਂਦੇ ਆ,
ਜਵਾਕਾਂ ਦਾ ਤਾਂ ਆਉਣ ਨੂੰ ਜੀ ਨਹੀਂ ਕਰਦਾ ਸੀਗਾ। ਦੇਖੋ, ਕਹਿੰਦੇ ਅਸੀਂ ਰਾਤ ਲਾਉਣੀ ਆ, ਰਾਤ ਲਾਉਣੀ ਆ। ਇਹਨਾਂ ਦਾ ਤਾਂ ਬਹੁਤ ਜੀ ਲੱਗਦਾ ਗਾ।
ਘੁਲ ਮਿਲ ਜਾਂਦੇ ਸਾਰੇ ਕਿਤੇ।
ਹੂੰ ਫਿਰ ਅਸੀਂ ਕਿਹਾ, ਆਪਾਂ ਕਿਹਾ ਕੱਲ ਨਵਾਂ ਸਾਲ ਆ, ਆਪਾਂ ਮਨਾਵਾਂਗੇ ਘਰੇ ਚੱਲਦੇ ਆ, ਨਾਲੇ ਮੰਮੀ ਡੈਡੀ ਇਕੱਲੇ ਆ ਨਾ ਫਿਰ ਘਰੇ।
ਚੱਲ ਬਈ ਚੱਕ ਦੇ।
ਆ ਕੈਮਰੇ ਨੂੰ ਦਿਖਾਓ।
ਕਿੱਥੇ ਆ ਕੈਮਰਾ?
ਆ ਸੀਗਾ।
ਚੱਕ ਲਿਆ, ਚੱਕਦਾ ਚੱਕਦਾ। ਚਲੋ ਜੀ, ਹੁਣ ਸਿੱਧੀ ਲਾਵਾਂਗੇ ਬ੍ਰੇਕ ਆਪਾਂ ਘਰੇ ਜਾ ਕੇ।
ਹੁਣ ਕਿਤੇ ਨਹੀਂ ਰੁਕਦਾ।
ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਸਫ਼ਰ, ਕਮੈਂਟ ਕਰਕੇ ਜਰੂਰ ਦੱਸਿਓ। ਕਿ
ਆ ਲੱਡੂ ਮੰਗਦਾ। ਨਾਲੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ,
ਵਧਾਈਆਂ ਜੀ, ਵਧਾਈਆਂ ਬਹੁਤ ਬਹੁਤ, ਸਾਰੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ।
ਘੈਂਟ ਸਾਲ ਆਵੇ ਸਾਰਿਆਂ ਲਈ।
ਸਾਰੇ ਜਾਣੇ ਖੂਬ ਕਰੋ ਤਰੱਕੀਆਂ, ਖੂਬ ਤੰਦਰੁਸਤ ਰਹੋ ਤੇ ਆਪਾਂ ਸਾਰੇ ਏਦਾਂ ਹੀ ਆਪਣੀ ਹੋਰ YouTube family ਵੱਡੀ ਹੁੰਦੀ ਜਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਆਪਣਾ ਸਾਰਿਆਂ ਦਾ ਪਿਆਰ ਏਦਾਂ ਹੀ ਬਣਿਆ ਰਵੇ।
ਅੱਜ vlog ਦੇਖਣ ਵਾਲੇ ਰਹਿ।
ਅੱਜ ਅਸੀਂ ਕਿਸੇ ਦੇ vlog ਨਹੀਂ ਦੇਖੇ, ਕੱਲ੍ਹ ਨੂੰ ਬਹਿ ਕੇ ਦੇਖਾਂਗੇ ਸਾਰਿਆਂ ਦੇ, ਕਿਉਂਕਿ ਅੱਜ ਅਸੀਂ ਬਾਹਰ ਸੀਗੇ, ਟਾਈਮ ਹੀ ਨਹੀਂ ਲੱਗਿਆ। ਤੇ ਮਿਲਦੇ ਆ ਫਿਰ ਕੱਲ੍ਹ ਨੂੰ ਤੁਹਾਨੂੰ ਸਾਰਿਆਂ ਨੂੰ।
ਆ ਤੇਰਾ ਲੱਡੂ ਮੁੰਡਾ ਲੱਡੂ ਮੰਗੀ ਜਾਂਦਾ।
ਸੈਬੂ ਦੀ ਲਗ ਨਿਗਾਹ ਗਈ ਆ ਲੱਡੂਆਂ 'ਚ, ਲੱਡੂ ਦੇ ਦਿਓ, ਲੱਡੂ ਦੇ ਦਿਓ, ਲੱਡੂ ਦੇ ਦਿਓ। ਇਹ ਪ੍ਰਸ਼ਾਦ ਸੀਗਾ ਜਿਹੜਾ ਉੱਥੋਂ ਮਿਲਿਆ ਸੀਗਾ, ਉਹ ਮੰਗੀ ਜਾਂਦਾ।
ਚੱਕੋ ਭਾਈ ਸਮਾਨ, ਚੱਕੋ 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 ਚੱਕੋ। Home sweet home, home sweet home. ਲਓ ਬਈ ਮਿੱਤਰੋ, ਕਹਿੰਦੇ ਘਰੇ ਪਹੁੰਚ ਗਏ। ਕਿੱਥੇ ਪਹੁੰਚ ਗਏ? ਘਰੇ ਪਹੁੰਚ ਗਏ। ਬਾਰੀ ਬੰਦ ਕਰੋ। ਡੇਢ ਵੱਜ ਗਏ ਤੇ ਇੱਥੇ ਬਾਏ ਬਾਏ ਕਰਦੇ ਅੱਜ ਦੇ vlog ਨੂੰ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ।